ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਕਿਸਾਨ ਵੀਰਾਂ ਨੂੰ, ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ ਚੈਨਲ Nambardar Dairy Farm Phul ਤੇ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਾਂ ਆਪਣੇ ਹੀ ਫਾਰਮ ਤੋਂ ਕੀਤੀ ਆ, ਜਿੱਥੇ ਆਪਣੇ ਕੋਲ ਇੱਕ ਬਹੁਤ ਚੰਗੀ ਮੋਹਰਾ ਨਸਲ ਦੀ ਕੱਟੀ ਆਈ ਆ। ਸਾਰੀ ਕੱਟੀ ਦੀ ਜਾਣਕਾਰੀ ਆਪਾਂ ਖੁਸ਼ਦੀਪ ਤੋਂ ਕਰਾਵਾਂਗੇ। ਪਹਿਲਾਂ ਇੱਕ ਬੇਨਤੀ ਕਰਦੇ ਆ ਵੀ ਜਿਹੜੇ ਵੀ ਆਪਣੇ ਨੰਬਰਦਾਰ ਡੇਅਰੀ ਫਾਰਮ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਵੀਰ, ਬਾਹਲੇ ਵੀਰਾਂ ਦੇ ਲਾਂਭੇ ਹੁੰਦੇ ਸੀ ਬਈ ਛੋਟੀ ਕੱਟੀ ਲੈ ਕੇ ਦਿਓ ਸਾਨੂੰ, ਚੰਗੀ ਕੱਟੀ ਹੋਵੇ। ਲੈ ਵੀਰ, ਕੱਟੀ ਹੈਗੀ ਚੰਗੀ ਚੰਗੀ ਸਮੀ ਪਲੀ ਆ ਤੇ ਉਮਰ ਦੇ ਹਿਸਾਬ ਨਾਲ ਚੌਦਾਂ ਤੇਰਾਂ ਚੌਦਾਂ ਮਹੀਨੇ ਦੀ ਉਮਰ ਆ, ਉਮਰ ਦੇ ਹਿਸਾਬ ਨਾਲ ਬਹੁਤ ਚੰਗੀ ਆ। ਪਿੱਠ ਪੁੜਾ ਦਿਖਾਉਂਦੇ ਆ ਤੁਹਾਨੂੰ ਤੇ ਬਾਕੀ ਸਾਰੀ ਕੱਟੀ ਦੀ ਜਾਣਕਾਰੀ ਤੁਹਾਨੂੰ ਖੁਸ਼ਦੀਪ ਤੋਂ ਲੈ ਕੇ ਦੇਵਾਂਗੇ ਤੇ ਕਰਾਉਣੇ ਆ ਖੁਸ਼ਦੀਪ ਨਾਲ ਗੱਲਬਾਤ। ਆ ਜਾ ਵੀ ਖੁਸ਼ਦੀਪ।
ਇਹਦਾ ਬਾਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜਾ ਬਾਈ ਜੀ, ਤੇ ਉਮੀਦ ਕਰਦੇ ਜਿਹੜੇ ਵੀਰ ਆਪਣੇ ਨੰਬਰਦਾਰ ਡੇਅਰੀ ਫਾਰਮ ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਬਾਈ।
ਖੁਸ਼ਦੀਪ ਜੀ, ਆਪਾਂ ਇਹ ਗੱਲ ਕਰੀਏ ਕੱਟੀ ਦੀ ਉਮਰ ਦੱਸ ਦੇ ਪਹਿਲਾਂ ਵੀ ਕਿੰਨੀ ਆ।
ਜੇ ਆਪਾਂ ਬਾਈ ਜੀ ਕੱਟੀ ਦੀ ਉਮਰ ਦੀ ਗੱਲ ਕਰੀਏ, ਉਮਰ ਹੈਗੀ ਸਾਲ ਕਰਮ ਵਾਲੀ ਤੇਰਾਂ ਚੌਦਾਂ ਮਹੀਨੇ ਦੀ ਉਮਰ ਆ, ਮਾਲਕਾਂ ਦੇ ਦੱਸਣ ਮੁਤਾਬਕ।
ਹਾਂ, ਚੌਦਾਂ ਮਹੀਨੇ ਦੀ ਉਮਰ ਆ ਹਨਾ। ਹਾਂ,
ਬਾਕੀ ਬਈ ਕੱਟੀ ਦੀ ਵੀ ਸਿੰਗ ਦੱਸਦਾ ਕਰਮ ਵਾਲੀ, ਫੇਸ ਕੁਆਲਿਟੀ ਦੱਸਦੀ ਹੈਗੀ ਤੇ ਛੋਟੀ ਉਮਰ ਦੀ ਕੱਟੀ ਹੈਗੀ
ਬਹੁਤ ਸੋਹਣਾ ਸਿੰਗ ਆ, ਸਿੰਘ ਦੀ ਮੋੜਨ ਲੱਗ ਗਈ ਮੇਰੇ ਹਿਸਾਬ ਨਾਲ ਤਾਂ ਬਹੁਤ ਸੋਹਣਾ ਸਿੰਗ ਮੁੜੂ ਹਨਾ।
ਬਈ। ਸਿੰਗ ਤਾਂ ਹਾਂ ਥੋੜੀ ਛੋਟੀ ਉਮਰ ਵਿੱਚ ਸਿੰਗ ਮੋੜਨ ਲੱਗੀ ਕੁੰਡਾ।
ਹਾਂ, ਮੋੜਨ ਲੱਗ ਗਈ। ਹਾਂ, ਦੇਖ ਸਕਦੇ ਹੋ ਵੀਰ।
ਜੇ ਕੋਈ ਵੀਰ ਚੰਗੀ ਸੇਵਾ ਲੈ ਜਾਣਾ ਬਾਈ, ਜਿਹੜੀ ਝੋਟੀ ਤਿਆਰ ਹੋਣਾ ਸਿਰ ਇਹਨਾਂ ਦਾ ਇਹ ਕਰਮ ਵਾਲਾ ਇਹੋ ਜਿਹਾ ਤਿਆਰ ਹੋਣਾ ਗਾ ਕਿ ਵੀ ਰੁਪਿਆ ਵੀ ਨਹੀਂ ਟੱਪਣਾ।
ਹਾਂ, ਪਿੱਠ ਪੂੜੇ ਦੀ ਤੇ ਇੱਕ ਹੋਰ ਦੱਸ ਦਿੰਦਾ ਖੁਸ਼ਦੀਪ, ਆਪਾਂ ਪਿਓਰ ਜੈਡ ਬਲੈਕ ਹੀ ਆ ਗਈ, ਦੇਖ ਸਕਦੇ ਵੀਰ।
ਪਿਓਰ ਜੈਡ ਬਲੈਕ ਝੋਟੀ ਆ ਗਈ ਬਾਈ ਜੀ, ਹਨਾ ਬਾਈ।
ਸਿਰਫ ਬਾਰਾਂ ਬਾਰਾਂ ਤੇਰਾਂ ਵਾਲ ਚਿੱਟੇ ਸਿਰਫ ਆ ਦੇਖ, ਆਹ ਵਾਲ ਚਿੱਟੇ ਬਾਈ ਤੁਹਾਨੂੰ ਦਿਖਾ ਦਿੰਦੇ, ਆਹ ਵਾਲ ਚਿੱਟੇ ਮੂੰਹ ਦੇ ਵਿੱਚ ਬਾਈ, ਠੀਕ ਹੈ ਨਾ।
ਇੱਕ ਚਾਰ ਵਾਲ ਹੀ ਚਿੱਟੇ, ਆਹ ਵਾਲ ਚਿੱਟੇ ਆ ਬਾਈ ਜੀ ਮੂੰਹ 'ਚ। ਹਾਂਜੀ ਬਾਈ,
ਤੇ ਪਿੱਠ ਪੂੜੇ ਦੀ ਖੁਸ਼ੀ ਬਹੁਤ ਚੰਗੀ ਆ। ਝੋਲੀ ਦਿਖਾ ਦੇ ਖੁਸ਼ਦੀਪ ਜੀ।
ਬੇਲ ਦੀ ਲੰਬਾਈ ਵੀ ਬਹੁਤ ਆ ਬਾਈ, ਲੈ ਵੀ ਕੁਝ ਝੋਲੀ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ, ਜਿਹੜੇ ਸਾ ਉਮਰ ਆ ਨਾ, ਇਸ ਤਰ੍ਹਾਂ ਝੋਲੀ ਵੀ ਬਹੁਤ ਸੋਹਣੀ ਲੱਗੀ, ਚਾਰ ਥਾਨੇ ਚਾਰੇ ਨਿਖੜਵੇਂ ਆ।
ਹਾਂਜੀ ਪੰਜ ਇੰਚ ਵੱਖਰੀ।
ਤੇ ਬਈ ਦਸ ਮਿੰਟ ਹੀ ਹੋਇਆ ਇਹਨੂੰ ਹਜੇ।
ਹਾਂਜੀ ਬਾਈ, ਆਪਾਂ ਨਾਲ ਦੀ ਨਾਲ ਵੀਡੀਓ ਤਿਆਰ ਕਰਨ ਲੱਗ ਗਏ
ਆਪਾਂ ਨੂੰ ਬਾਹਲੇ ਵੀਰਾਂ ਦੇ ਫੋਨ ਆਉਂਦੇ ਸੀ ਬਈ ਛੋਟੀ ਕੱਟੀ ਲਿਆ ਕੇ ਦਿਓ, ਤਾਂ ਕਿ ਬਾਈ ਆਪਾਂ ਨੂੰ ਬਿੰਦੇ ਬਿੰਦੇ ਵੀਡੀਓ ਪਾਉਣੀਆਂ ਥੋੜ੍ਹੀਆਂ ਜਿਹੀਆਂ ਉਹ ਲੱਗਦੀਆਂ। ਹੁਣ ਆਪਾਂ ਨਾ ਆਪਾਂ ਅਗਲੇ ਨੂੰ ਲਿੰਕ ਹੀ ਸ਼ੇਅਰ ਕਰ ਦਿਆ ਕਰਾਂਗੇ।
ਵੀ ਵੀਡੀਓ ਲਿੰਕ ਸ਼ੇਅਰ ਕਰ ਸਕਦੇ। ਹਾਂਜੀ ਬਾਈ,
ਹਾਂ, ਬਹੁਤ ਵੀਰਾਂ ਦੇ ਫੋਨ ਤੜਕੇ ਆਈਦੇ ਬਾਈ ਛੋਟੀ ਕੱਟੀ ਲੈ ਕੇ ਦਿਓ ਕੋਈ। ਬਾਈ ਕੱਟੀਆਂ ਵਾਲੇ ਬਹੁਤ ਹੁੰਦੇ ਆ, ਪਰ ਆਪਾਂ ਤੋਂ ਬਾਈਆਂ ਦੀ ਡਿਮਾਂਡ ਪੂਰੀ ਨਹੀਂ ਕੀਤੀ ਜਾਂਦੀ ਕਿਉਂਕਿ ਹਾਂ ਬਾਕੀ ਖੁਦ ਹੀ ਆਪਣਾ ਕੰਮ ਨਾ ਬੜਾ ਵੱਡਾ ਵਪਾਰ ਦਾ ਕੰਮ ਨਹੀਂ ਆਪਾਂ, ਤੇ ਇੱਕ ਆਪਣਾ ਜਾਇਜ਼ ਰੇਟ ਹੁੰਦਾ ਵੀਰ ਮੇਰੇ, ਨਾ ਆਪਾਂ ਹਰਿਆਣੇ ਦੀ ਕਹਿ ਕੇ ਦਈਏ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਪੂਰੀ ਨਹੀਂ ਹੁੰਦੀ ਬਈ, ਥੋੜਾ ਆਪਾਂ ਕੰਮ 'ਚ ਵੀ ਸਿਆਲ ਆ ਗਿਆ ਸੀਗਾ, ਆਪਾਂ ਥੋੜਾ ਕੰਮ ਰੋਕਤਾ ਸੀਗਾ। ਹਾਂ ਬਈ,
ਜੇ ਹਰਿਆਣੇ ਦੀ ਹੋਈ ਤਾਂ ਤੈਨੂੰ ਕਹਿ ਕੇ ਦੇਵਾਂਗੇ, ਠੀਕ ਹੈ ਨਾ,
ਕੋਈ ਫਾਇਦਾ ਨਹੀਂ, ਹਰਿਆਣੇ ਕਹਿ ਕੇ ਦਵਾਂਗੇ। ਨਾਲੇ ਬਈ ਉਹ ਵੀਡੀਓ ਬਣਾ ਕੇ ਲੈ ਆਈ, ਹਾਂ ਵੀ ਹਰਿਆਣੇ ਚੋਂ ਕੱਟੀ ਆਪਾਂ ਲੈ ਕੇ ਆਏ।
ਲੈ ਕੇ ਆਏ ਆ, ਠੀਕ ਹੈ ਨਾ। ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਭਰਾ, ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਖੁਸ਼ਦੀਪ ਤੋਰ ਕੇ ਸਾਡੇ ਕੱਟੀ ਨੂੰ
ਕੱਟੀ ਨਾਲ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਆ ਬਈ।
ਪਹਿਲਾਂ ਹੱਸਣ ਵੀ ਦਸ ਮਿੰਟ ਹੀ ਹੋਇਆ ਜੀ ਆਈ ਨੂੰ ਵਿਚਾਰੀ ਨੂੰ, ਤੇ ਪੱਠੇ ਖਾਣ ਲੱਗੀ ਆ।
ਆਓ ਸਰ ਬਈ, ਪੱਠੇ ਖਾਣ ਲੱਗੇ, ਥੋੜੀ ਭੁੱਖੀ ਸੀਗੀ ਕਰਮ ਵਾਲੀ।
ਹਾਂ, ਤੇ ਚਲੋ ਕਿਸੇ ਵੀਰ ਦੀ ਮਜਬੂਰੀ ਸੀ ਤੇ ਬਾਈ ਨੇ ਵੇਚਣੀ ਪੈ ਗਈ। ਤੇ ਕੱਦ ਕਾਠ ਤੇ ਪਿੱਠ ਬੜਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੱਦ ਕਾਠ ਆ ਉਮਰ ਦੇ ਹਿਸਾਬ ਨਾਲ।
ਹਾਂਜੀ ਬਈ,
ਤੇ ਬੇਲ ਦੀ ਦਵਾਈ ਖੁਸ਼ੀ, ਬੇਲ ਦੀ ਦਵਾਈ ਦਿਖਾ ਦਿੱਤੀ ਤੇ ਲੋਟ ਖੜਾ ਕੇ
ਤੋਰਾ ਤੂਰਾ ਬਾਈ ਕੱਟੀ ਦੀ, ਕੱਟੀ ਦੀ ਵੀ ਖੜਮੀ ਚੈੱਕ ਕਰੋ, ਆਪਾਂ ਕੋਈ ਨਹੀਂ, ਆ ਦੇਖੋ ਨਾਰਮਲੀ ਖੜੀ ਆ ਕੱਟੀ।
ਬਾਈ, ਜਿਵੇਂ ਜਿਹੜੇ ਹਿਸਾਬ ਨਾਲ ਆਈ ਹੈ ਨਾ, ਮਿੰਟ ਦਸ ਹੋਏ ਆ, ਦਸ ਤੋਂ ਬਾਰਾਂ ਮਿੰਟ ਹੋਇਆ ਖੁਸ਼ਦੀਪ ਇਹਨੂੰ ਆਈ ਨੂੰ।
ਹਾਂ ਬਾਈ,
ਮਾੜੀ ਇੱਧਰ ਖੜਾ ਖੁਸ਼ਦੀਪ, ਧੁੱਪ ਵਾਲੀ ਪੈਂਦੀ ਇੱਧਰ।
ਲੋ ਬਾਈ, ਇੱਥੋਂ ਕੱਟੀ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਬਾਈ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇੱਥੋਂ ਕੱਟੀ ਦਾ, ਸ਼ਕੀਨੀ ਬਣਾ ਬੋਲਦਾ ਬਾਈ, ਪਿੱਠ ਪੁੜਾ ਬਹੁਤ ਸੋਹਣਾ ਗਾ,
ਕੱਟੀ ਸ਼ਕੀਨੀ ਪੁਣਾ ਬਹੁਤ ਆ ਵੀ, ਨਖਰਾ ਬਹੁਤ ਆ। ਹਾਂ ਬਾਈ, ਨਖਰਾ ਕੱਟੀ ਬਹੁਤ ਆ,
ਨਖਰਾ ਗਾ ਬਹੁਤ ਸੋਹਣਾ। ਜਿਹੜੇ ਹਿਸਾਬ ਨਾਲ ਖੁਦ ਆਈ ਹੈ ਨਾ ਜਿਵੇਂ ਕੱਟੀ, ਉਸ ਹਿਸਾਬ ਨਾਲ ਕੱਟੀ ਨੇ ਹਾਂ ਚੰਗਾ ਤਿਆਰ ਹੋਣਾ।
ਬਹੁਤ ਸੋਹਣਾ ਚੰਗਾ ਤਿਆਰ ਹੋਣਾ ਬਾਈ ਇਹਨੇ।
ਤੇ ਆਹ ਤੁਹਾਨੂੰ ਦਿਖਾ ਦਿੰਦੇ ਵੀ ਵੈਸੇ ਇਹ ਜਿਵੇਂ ਕਹਿੰਦੇ ਕਿਸੇ ਪੱਕੇ ਥਾਂ ਤੇ ਹੋਇਆ ਵਾ ਨਾ, ਉਹ ਚੀਜ਼ ਆ ਬਾਈ, ਕੋਈ ਕੋਈ ਸੱਟ ਨਹੀਂ ਫੇਟ ਨਹੀਂ, ਕੋਈ ਹੋਰ ਨਹੀਂ ਹੁੰਦੀ, ਆਪਣੀ ਗਾਰੰਟੀ ਹੋਊ ਥਣਾਂ ਦੀ ਤੇ ਲੰਗ ਦੀ ਆਪਣੀ ਗਾਰੰਟੀ ਹੋਊ।
ਇਹ ਬੱਕਰੀਆਂ ਦੇ ਆਈ ਬਾਈ।
ਬਾਕੀ ਤੁਹਾਡੇ ਸਾਹਮਣੇ ਆ ਕੱਟੀ। ਤੇ ਖੁਸ਼ਦੀਪ ਜੇ ਹੁਣ ਮਾਲਕਾਂ ਨੇ ਦੁੱਧ ਕਿੰਨਾ ਸਹੀ ਉਹਦੀ ਮਾਂ ਥੱਲੇ,
ਹਾਂਜੀ ਬਾਈ, ਮਾਲਕਾਂ ਨੇ ਬਾਈ ਜੀ ਆਪਾਂ ਨੂੰ ਚੌਦਾਂ ਤੋਂ ਪੰਦਰਾਂ ਲੀਟਰ ਇਹ ਦਿੱਤੀ ਹੈ ਕੱਟੀ ਆਪਾਂ ਜ਼ਿੰਮੇਵਾਰੀ ਲੈਂਦੇ ਹੁੰਦੇ ਬਾਈ ਜੀ, ਠੀਕ ਹੈ ਨਾ?
ਪਰ ਆਪਾਂ ਜ਼ਿੰਮੇਵਾਰੀ ਨਹੀਂ ਲੈਂਦੇ, ਠੀਕ ਹੈ ਨਾ? ਹਾਂ।
ਮਾਲਕਾਂ ਦਾ ਬਾਕੀ ਦੀਨ ਮਾਨ ਹੁੰਦਾ ਹੈਗਾ।
ਤੇ ਖੁਸ਼ਦੀਪ, ਜੇ ਹੁਣ ਆਪਾਂ ਦੀ ਮੁੱਲਵਾੜੀ ਦੀ ਗੱਲ ਕਰੀਏ,
ਜੇ ਆਪਾਂ ਗੱਲ ਕਰੀਏ ਬਾਈ ਇਹ ਕੱਟੀ ਦੀ ਕਰਮਾਂ ਦੀ ਮੁੱਲ ਦੀ ਬਾੜੀ ਦੀ ਗੱਲ, ਮੁੱਲ ਵਾਲੀ ਵੀ ਆਪਾਂ ਇਸ ਵਾਰ ਫੋਨ ਤੇ ਕਰਾਂਗੇ, ਠੀਕ ਹੈ ਨਾ?
ਮੁੱਲਵਾੜੀ ਦੀ, ਹਾਂ,
ਜਿਹੜੇ ਕਿਸੇ ਹਾਂ ਬਾਈ
ਕਿਉਂਕਿ ਵਪਾਰੀ ਵੀਰਾਂ ਨੇ ਲੈਣੀ ਹੁੰਦੀ ਆ, ਫਿਰ ਬਾਈ ਅਗਲਾ ਕਹਿੰਦਾ ਬਾਈ ਤੁਸੀਂ ਮੁੱਲ ਕਰਤਾ, ਸਾਨੂੰ ਗਾਹਾਂ ਵੇਚਣ 'ਚ ਦਿੱਕਤ ਆਉਂਦੀ ਆ, ਕਿਉਂਕਿ ਆਪਾਂ ਤੋਂ ਜ਼ਿਆਦਾਤਰ ਵਪਾਰੀ ਵੀਰ ਲੈ ਕੇ ਜਾਂਦੇ, ਕਿਉਂਕਿ ਆਪਣੇ ਭਾਅ ਸਹੀ ਹੁੰਦਾ, ਜਾਇਜ਼ ਹੁੰਦਾ।
ਆਉ ਅੜਚਣ ਹੁੰਦੀ ਹੈ ਜੀ, ਕੱਟੇ ਖਰੀਦ ਕੇ ਲੈ ਕੇ ਜਾਂਦੇ ਆ। ਹਾਂ ਬਈ ਰੇਟ ਜਾਇਜ਼ ਹੈ ਕਿ ਵਪਾਰੀ ਵੀਰ ਨੂੰ ਵੀ ਕਹਾਂ ਕਿ ਨਫਾ ਦਿੰਦੀ ਹੈ ਕੱਟੀ।
ਬਾਕੀ ਆਪਣਾ ਬਾਈ ਤੁਹਾਨੂੰ ਇੱਕ ਦੱਸ ਦਿੰਦੇ ਆ, ਆਪਾਂ ਉਹ ਗੱਪ ਮਾਰਨ ਵਾਲੀ ਗੱਲ ਨਹੀਂ, ਤੁਹਾਨੂੰ ਪਿਓਰ ਹਰਿਆਣਾ ਦੀ ਕਹਿ ਕੇ ਵੇਚਦੀ ਨਾ, ਕਿਉਂ ਜੈਡ ਬਲੈਕ ਹੀ ਆ, ਪਰ ਆਪਾਂ ਉਹ ਕੰਮ ਨਹੀਂ ਕਰਦੇ, ਨਾ ਹੀ ਪਰਮਾਤਮਾ ਆਪਾਂ ਕਹਿੰਦੇ ਆਪਾਂ ਤੋਂ ਕਰਾਵੇ ਇਦਾਂ ਦਾ ਕੰਮ, ਠੀਕ ਹੈ ਨਾ?
ਹਾਂ ਕਰਾਵੇ ਬਾਈ ਜੀ। ਹਾਂਜੀ ਬਾਈ ਜੀ, ਜੇ ਕਿਸੇ
ਚਲੋ ਬਾਈ, ਬਾਕੀ ਅਗਲੇ ਦੀ ਸਮਝ ਹੁੰਦੀ ਆਪੋ ਆਪਣੀ।
ਹਾਂ ਵੀ ਜਿਹੜੇ ਵੀ ਨੂੰ ਜਿਹੋ ਜਿਹੀ ਕੱਟੀ ਲੱਗੂਗੀ ਹਨਾ ਬਾਈ ਜੀ, ਜੇ ਜਿੰਨੇ ਕੁ ਰੇਟ ਲੱਗੂ ਵੀਰੋ ਹੋਵੇ ਮੇਰਾ ਭਰਾ ਗੱਲ ਕਰ ਲੂ ਕੋਈ ਵੀ।
ਹਾਂ, ਗੱਲ ਕਰ ਲੂ।
ਹਾਂਜੀ ਬਾਈ ਜੀ, ਤੇ
ਬਾਹਲੇ ਵੀਰਾਂ ਲਾਂਭਿਆ ਸੀ ਬਾਈ, ਤੇ ਵੀਡੀਓ ਨੂੰ ਸ਼ੇਅਰ ਤਾਂ ਜ਼ਰੂਰ ਕਰਦਿਆ ਕਰੋ ਭਰਾ ਕੇ ਬੇਨਤੀ ਆ, ਤੇ ਇੱਕ ਕਮੈਂਟ ਜ਼ਰੂਰ ਕਰਦਿਆ ਕਰੋ।
ਹਾਂਜੀ ਬਾਈ ਜੀ,
ਤੇ ਇੱਕ ਬਾਹਲੇ ਵੀਰਾਂ ਦੇ ਫੋਨ ਆਉਂਦੇ ਆ, ਬਾਈ ਜੀ ਡੇਟ ਨਹੀਂ ਦੱਸਦੇ, ਮੈਸੇਜ ਵੀ ਆਉਂਦੇ ਆ ਬਾਈ ਡੇਟ ਸਾਡੀ ਮਜਬੂਰੀ ਹੁੰਦੀ ਹੈ, ਕਿਉਂਕਿ ਜਿਵੇਂ ਹੁਣ ਅਸੀਂ ਕੱਟੀ ਲੈ ਕੇ ਆਏ ਆ, ਬਾਈ ਚਾਂਸ ਸਾਡੇ ਕੋਲ ਕਿਸੇ ਦਾ ਫੋਨ ਆ ਜਾਵੇ ਵੀਡੀਓ ਪਾ ਕੇ ਜਾਓ, ਅਸੀਂ ਆਪਦੀ ਵੀਡੀਓ ਰੱਖ ਲਾਂਗੇ, ਅਗਲੇ ਦੀ ਵੀਡੀਓ ਪਾਵਾਂਗੇ, ਠੀਕ ਹੈ ਨਾ?
ਹਾਂਜੀ ਬਾਈ, ਅਗਲੇ ਵੀਡੀਓ ਵੀ ਪਹਿਲਾਂ ਪਹਿਲਾਂ ਪਾਵਾਂਗੇ,
ਇਸ ਕਰਕੇ ਬਾਈ ਅਸੀਂ ਮਾਫੀ ਚਾਹੁੰਦੇ ਆ ਵੀ ਤਰੀਕ ਅਸੀਂ ਦੱਸ ਦਿੰਦੇ ਹਾਂ, ਕੋਈ ਇਤਰਾਜ਼ ਨਹੀਂ, ਕੋਈ ਵੀ ਵੀਰ
ਤਰੀਕ ਦੱਸ ਦੇ ਬਾਈ। ਬਾਕੀ ਬਾਈ ਜੀ ਏਰੀਆ ਚ ਆਪਣਾ ਵੀ ਏਰੀਆ ਜੀ, ਏਰੀਆ ਆਪਣਾ ਰਾਮਪੁਰਾ ਫੂਲ ਆ ਬਾਈ ਜੀ, ਰਾਮਪੁਰਾ ਫੂਲ ਬਠਿੰਡਾ ਜ਼ਿਲ੍ਹਾ ਬਾਈ, ਤਹਿਸੀਲ ਵੀ ਰਾਮਪੁਰ ਆ ਗਈ, ਰਾਮਪੁਰੇ ਥੋੜੀ ਗਾਂ ਫੂਲ ਪਿੰਡ ਆ ਬਾਈ।
ਬਾਈ, ਹਾਂ ਬਾਹਲੇ ਵੀਰ, ਹਾਂ ਬਾਈ, ਠੀਕ ਹੈ ਨਾ? ਰਾਮਪੁਰੇ ਤੋਂ ਫੂਲ ਪਿੰਡ ਆ ਬਾਈ, ਫੂਲ ਮਹਾਰਾਜ ਵੀ ਕਹਿੰਦਾ, ਫੂਲ ਪਿੰਡ ਆਪਣਾ।
ਹਾਂਜੀ
ਬਾਹਲੇ ਵੀਰਾਂ ਦੇ ਫੋਨ ਦਾ ਡੇਟ, ਸੋਰੀ ਡੇਟ ਤੋਂ ਸਾਨੂੰ ਥੋੜੀ ਮਾਫੀ ਦਿਓ ਵੀਰਾਂ ਕੇ, ਸਾਡੀ ਮਜਬੂਰੀ ਆ, ਨਹੀਂ ਹੋਰ ਸਾਨੂੰ ਕੋਈ ਆਉ ਨਹੀਂ।
ਹਾਂਜੀ ਬਾਈ।
ਕੋਈ ਵੀ ਵੀਰ ਫੋਨ ਲਾ ਸਕਦਾ, ਜਾਂ ਅੱਧੀ ਰਾਤ ਨੂੰ ਫੋਨ ਲਾਓ, ਅਸੀਂ ਜਿੰਨਾ ਨਾਰਮਲ ਗੱਲ ਕਰਾਂ ਉਦਾਂ ਹੀ ਗੱਲ ਕਰਾਂਗੇ, ਤੁਹਾਨੂੰ ਇਹ ਨਹੀਂ ਹੁੰਦਾ ਬਾਈ ਵੀ
ਹਾਂਜੀ, ਜੇ ਬੈਕ ਕਾਲ ਬਾਈ ਜੀ ਕਈ ਵਾਰ ਬਿਨਾਂ ਫੋਨ ਨਹੀਂ ਚੱਕੇ ਦੇ ਵੀਡੀਓ ਪੈ ਜਾਂਦੀ ਨਾ, ਫੋਨ ਕਾਫੀ ਹੋਣ ਲੱਗਿਆ, ਜੇ ਬੈਕ ਕਾਲ ਨਹੀਂ ਹੁੰਦੀ ਗੀ, ਕਈ ਵਾਰ ਬੈਕ ਕਾਲ ਕਰ ਲੈਣਾ, ਉਸ ਵਕਤ ਕਾਲ ਕਿਸੇ ਹੋਰ ਕਾਲ ਦੇ ਬਿਜ਼ੀ ਹੁੰਦੇ ਕੰਮ ਤੇ ਨਾ, ਅਸੀਂ ਫੋਨ ਨਹੀਂ ਚੱਕ ਸਕਦੇ।
ਹਾਂ ਬਿਜੀ ਹੁੰਦੇ ਆ, ਤੇ ਪਰ ਬੈਕ ਕਾਲ ਅਸੀਂ ਲਾਜ਼ਮੀ ਕਰ ਦਿੰਦੇ ਹੋ।
ਹਾਂਜੀ ਬਾਈ ਜੀ,
ਤੇ ਬਾਕੀ ਜਿਹੜੇ ਵੀਰ ਨੇ ਆਪਦੀ ਸਮਝ ਨਾਲ ਚੀਜ਼ ਲੈਣੀ ਆ, ਤੇ ਕੱਦ ਖੁਦ ਹੀ ਬਰੋਬਰ ਖੜ ਕੇ ਕਰੀ ਦਿਖਾ ਦੇ ਕੱਟੀ ਦਾ,
ਹਾਂਜੀ ਕਰ ਦੋ ਬਾਈ ਜੀ, ਆਪਾਂ ਇੱਕ ਵਾਰੀ ਫਿਰ ਤੋਂ ਬੋਲ ਬਣਾ ਕੇ ਦਿਖਾ ਦਿੰਦੇ ਕੱਟੀ ਦਾ ਕਰਮ ਵਾਲੀ ਦਾ। ਤੇ ਮੋਬਾਈਲ ਨੰਬਰ ਆ ਬਾਈ ਜੀ ਆਪਣਾ ਕੱਟੀ ਖਰੀਦਣ ਲਈ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਠੀਕ ਹੈ ਨਾ ਬਾਈ ਜੀ?
ਦੇਖ ਸਕਦੇ ਹੋ ਤੁਸੀਂ, ਬਰੋਬਰ ਖੜ ਜਾ। ਦੇਖ ਲਓ ਇਹਦੇ ਲੱਕ ਤੋਂ ਤਾਹਾਂ ਹੁੰਦੇ, ਧੁੰਨੀ ਤੱਕ ਕੱਟੀ ਜਾਂਦੀ ਆ, ਦੇਖ ਸਕਦੇ ਹੋ, ਠੀਕ ਹੈ ਨਾ?
ਲੈ ਜੀ ਧੁੰਨੀ ਦਿੱਕਤ ਕੱਟੀ ਆਉਂਦੀ ਹੈ ਬਾਈ ਜੀ ਆਪਣੇ। ਹਾਂਜੀ ਬਾਈ ਜੀ,
ਸੋ ਜਿਹੜੇ ਵੀਰ ਨੂੰ ਲੋੜ ਹੋਈ ਤੇ ਕਰ ਲਿਓ ਸੰਪਰਕ। ਸੋ ਧੰਨਵਾਦ ਸਾਰੇ ਵੀਰਾਂ ਦਾ।
ਤੇ ਏਦਾਂ ਦੀਆਂ ਬਾਈ ਜੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ numberdar dairy farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।